ਭੁੰਨੇ ਹੋਏ ਚੱਬੇ ਦਾਣੇ, ਭੁੰਨੇ ਹੋਏ ਚੱਬੇ ਦਾਣੇ, ਅਸਾਂ ਦਿਲ ਦੇ ਛੱਡਿਆ, ਤੇਰੇ ਦਿਲ ਦੀਆਂ ਰੱਬ ਜਾਣੇ। ਅਸਾਂ ਦਿਲ ਦੇ ਛੱਡਿਆ, ਤੇਰੇ ਦਿਲ ਦੀਆਂ ਰੱਬ ਜਾਣੇ। ਮੈਂ ਔਸੀਆਂ ਪਾਨੀ ਆਂ, ਮੈਂ ਔਸੀਆਂ ਪਾਨੀ ਆਂ, ਉਹ ਕਦੋਂ ਘਰ ਆ ਜਾਵੇ, ਬੈਠੀ ਕਾਗ ਉਡਾਨੀ ਆਂ। ਉਹ ਕਦੋਂ ਘਰ ਆ ਜਾਵੇ, ਬੈਠੀ ਕਾਗ ਉਡਾਨੀ ਆਂ। ਕੋਠੇ ਤੇ ਗਲਾਸੀ ਏ, ਕੋਠੇ ਤੇ ਗਲਾਸੀ ਏ, ਆਏ ਦੀਆਂ ਲੱਖ ਖੁਸ਼ੀਆਂ, ਤੁਰ ਜਾਣ ਦੀ ਉਦਾਸੀ ਏ। ਆਏ ਦੀਆਂ ਲੱਖ ਖੁਸ਼ੀਆਂ, ਤੁਰ ਜਾਣ ਦੀ ਉਦਾਸੀ ਏ। ਲੰਮੀਆਂ ਰਾਤਾਂ ਨੇ, ਲੰਮੀਆਂ ਰਾਤਾਂ ਨੇ, ਉਮਰਾਂ ਮੁੱਕ ਜਾਣੀਆਂ, ਨਹੀਂਓਂ ਮੁੱਕਣੀਆਂ ਬਾਤਾਂ ਨੇ। ਉਮਰਾਂ ਮੁੱਕ ਜਾਣੀਆਂ, ਨਹੀਂਓਂ ਮੁੱਕਣੀਆਂ ਬਾਤਾਂ ਨੇ। ਕੋਠੇ ਤੇ ਕਿੱਲ ਮਾਹੀਆ, ਕੋਠੇ ਤੇ ਕਿੱਲ ਮਾਹੀਆ, ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਏ ਦਿਲ ਮਾਹੀਆ। ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਏ ਦਿਲ ਮਾਹੀਆ। ਚਾਨਣੀਆਂ ਰਾਤਾਂ ਨੇ, ਚਾਨਣੀਆਂ ਰਾਤਾਂ ਨੇ, ਦੁਨੀਆ 'ਚ ਸਭ ਸੋਹਣੇ, ਦਿਲ ਮਿਲੇ ਦੀਆਂ ਬਾਤਾਂ ਨੇ। ਦੁਨੀਆ 'ਚ ਸਭ ਸੋਹਣੇ, ਦਿਲ ਮਿਲੇ ਦੀਆਂ ਬਾਤਾਂ ਨੇ। ਸਿਰ ਚੋਟਾਂ ਲੱਗੀਆਂ ਨੇ, ਸਿਰ ਚੋਟਾਂ ਲੱਗੀਆਂ ਨੇ। ਅਸਲ ਨਿਭਾਉਂਦੇ ਨੇ, ਨੀਚ ਕਰਦੇ ਠੱਗੀਆਂ ਨੇ। ਅਸਲ ਨਿਭਾਉਂਦੇ ਨੇ, ਨੀਚ ਕਰਦੇ ਠੱਗੀਆਂ ਨੇ। ਰੰਗ ਖੁਰ ਗਿਆ ਖੇਸੀ ਦਾ, ਰੰਗ ਖੁਰ ਗਿਆ ਖੇਸੀ ਦਾ। ਅਸਾਂ ਇੱਥੋਂ ਟੁਰ ਜਾਣਾ, ਕੀ ਮਾਣ ਪਰਦੇਸੀ ਦਾ। ਅਸਾਂ ਇੱਥੋਂ ਟੁਰ ਜਾਣਾ, ਕੀ ਮਾਣ ਪਰਦੇਸੀ ਦਾ।
Thank you for watching and listening. Please like and subscribe my channel. Thank you.